Waheguru Ji Ka Khalsa, Waheguru Ji Ki Fateh। Sangat ji, ਅਕਸਰ ਬਹੁਤ ਸਾਰੇ ਲੋਕ ਪੁੱਛਦੇ ਹਨ ਕਿ ਨੈਣਾ ਦੇਵੀ ਦਾ ਸਿੱਖਾਂ ਨਾਲ ਕੀ ਰਿਸ਼ਤਾ ਹੈ? ਦੇਵੀ ਦੇਵਤਿਆਂ ਦੀ ਪੂਜਾ ਕੀਤੀ ਜਾਂਦੀ ਹੈ। ਆਓ ਗੁਰਬਾਣੀ ਅਤੇ ਇਤਿਹਾਸ ਦੀ ਰੋਸ਼ਨੀ ਦੇ ਵਿੱਚ ਇਹ ਸਭ ਜਾਣਨ ਦੀ ਕੋਸ਼ਿਸ਼ ਕਰੀਏ। ਆਓ ਸਾਰੇ ਸਵਾਲਾਂ ਦੇ ਜਵਾਬ ਗੁਰਬਾਣੀ ਤੇ ਇਤਿਹਾਸ ਦੀ ਰੋਸ਼ਨੀ ਵਿੱਚ ਜਾਣੀਏ। ਨੈਣਾ ਦੇਵੀ ਸਥਾਨ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਜ਼ਿਲ੍ਹੇ ਵਿੱਚ ਸਥਿਤ ਹੈ। ਇਹ ਸਥਾਨ ਸ਼ਕਤੀ ਪੀਠਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜਦ ਮਾਤਾ ਸਤੀ ਨੇ ਜਗਨਾ ਵਿੱਚ ਆਪਣੇ ਆਪ ਨੂੰ ਅਗਨੀ ਵਿੱਚ ਸਮਰਪਿਤ ਕੀਤਾ, ਤਦ ਭਗਵਾਨ ਸ਼ਿਵ ਉਸ ਦਾ ਸਰੀਰ ਲੈ ਕੇ ਭਟਕਦੇ ਰਹੇ। ਵਿਸ਼ਨੂੰ ਜੀ ਨੇ ਸੁਦਰਸ਼ਨ ਚੱਕਰ ਨਾਲ ਉਹ ਸਰੀਰ ਕੱਟਿਆ ਅਤੇ ਜਿੱਥੇ-ਜਿੱਥੇ ਮਾਤਾ ਦੇ ਅੰਗ ਗਿਰੇ, ਉੱਥੇ-ਉੱਥੇ ਸ਼ਕਤੀ ਪੀਠ ਬਣੇ, ਭਾਵ ਮੰਦਰ ਬਣਾਏ ਗਏ। ਇਸ ਸਥਾਨ ਤੇ ਮਾਤਾ ਸਤੀ ਦੀ ਅੱਖ ਗਿਰੀ ਸੀ, ਇਸ ਲਈ ਇਸ ਦਾ ਨਾਮ ਪਿਆ ਨੈਣਾ ਦੇਵੀ। ਆਓ ਹੁਣ ਵੇਖੀਏ ਸਿੱਖ ਇਤਿਹਾਸ ਨਾਲ ਨੈਣਾ ਦੇਵੀ ਸਥਾਨ ਦਾ ਕੀ ਸੰਬੰਧ ਹੈ। ਸੰਨ ਸੋਲਾਂ ਸੌ ਪਚਾਸੀ ਈਸਵੀ ਦੇ ਆਸ-ਪਾਸ ਗੁਰੂ ਗੋਬਿੰਦ ਸਿੰਘ ਜੀ ਨੇ ਪਾਉਂਟਾ ਸਾਹਿਬ ਵਿੱਚ ਆਪਣਾ ਦਰਬਾਰ ਸਜਾਇਆ। ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਉਸ ਸਮੇਂ ਪਾਉਂਟਾ ਸਾਹਿਬ ਵਿੱਚ ਸੀ, ਜੋ ਕਿ ਨੈਣਾ ਦੇਵੀ ਤੋਂ ਬਹੁਤ ਨੇੜੇ ਹੈ। ਉਹ ਸਮਾਂ ਸੀ ਜਦ ਗੁਰੂ ਸਾਹਿਬ ਜੀ ਨੇ ਚੰਡੀ ਚਰਿੱਤਰ, ਬਚਿੱਤਰ ਨਾਟਕ, ਚੰਡੀ ਦੀ ਵਾਰ ਵਰਗੇ ਗ੍ਰੰਥ ਰਚੇ। ਪਰ ਗੁਰੂ ਸਾਹਿਬ ਜੀ ਨੇ ਜਿੱਥੇ ਚੰਡੀ ਜਾਂ ਭਗਉਤੀ ਦਾ ਜ਼ਿਕਰ ਕੀਤਾ, ਉਹ ਮੂਰਤੀ ਨਹੀਂ ਸਗੋਂ ਸ਼ਕਤੀ ਦਾ ਪ੍ਰਤੀਕ ਸੀ। ਉਹ ਹਿੰਮਤ ਜੋ ਧਰਮ ਦੇ ਰੱਖਿਆ ਲਈ ਲੜਦੀ ਹੈ। ਬਹੁਤ ਸਾਰੇ ਸਿੱਖ ਜਦ ਉੱਥੋਂ ਦੀ ਲੰਘਦੇ ਸਨ, ਉਹ ਮਾਤਾ ਦੀ ਸ਼ਕਤੀ ਨੂੰ ਨਮਸਕਾਰ ਕਰਦੇ ਸਨ, ਪਰ ਮਨ ਵਿੱਚ ਗੁਰੂ ਸਾਹਿਬ ਜੀ ਦਾ ਨਾਮ ਹੀ ਲੈਂਦੇ ਸਨ, ਕਿਉਂਕਿ ਗੁਰੂ ਸਾਹਿਬ ਜੀ ਦਾ ਸਿਧਾਂਤ ਸਾਫ਼ ਸੀ, ਸਭ ਤੇਰੀ ਸ਼ਕਤੀ, ਸਭ ਤੇਰੀ ਜੋਤ। ਨੈਣਾ ਦੇਵੀ ਸਥਾਨ ਜੋ ਪਾਉਂਟਾ ਸਾਹਿਬ ਤੋਂ ਕੁਝ ਹੀ ਦੂਰੀ ਤੇ ਹੈ, ਉੱਥੇ ਕਈ ਸਿੱਖ ਜਾਇਆ ਕਰਦੇ ਸਨ। ਕਿਹਾ ਜਾਂਦਾ ਹੈ ਕਿ ਗੁਰੂ ਸਾਹਿਬ ਜੀ ਦੇ ਸਿੰਘਾਂ ਨੇ ਜੰਗ ਤੋਂ ਪਹਿਲਾਂ ਉੱਥੇ ਅਰਦਾਸ ਕੀਤੀ, ਸ਼ਕਤੀ, ਹਿੰਮਤ ਅਤੇ ਨਿਆਂ ਦੇ ਲਈ। ਪਰ ਗੁਰੂ ਸਾਹਿਬ ਜੀ ਦਾ ਸਦਾ ਇੱਕੋ ਸੰਦੇਸ਼ ਸੀ, ਸੱਚੀ ਸ਼ਕਤੀ ਮਾਤਾ ਵਿੱਚ ਨਹੀਂ ਸਗੋਂ ਵਾਹਿਗੁਰੂ ਦੀ ਜੋਤ ਵਿੱਚ ਹੈ, ਜੋ ਹਰ ਜੀਵ ਵਿੱਚ ਵਸਦੀ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੇ ਵਾਰ ਵਿੱਚ ਲਿਖਿਆ ਹੈ, ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਇੱਥੇ ਭਗਉਤੀ ਸ਼ਬਦ ਦਾ ਅਰਥ ਤਲਵਾਰ ਜਾਂ ਸ਼ਕਤੀ ਹੈ। ਉਹ ਸ਼ਕਤੀ ਜੋ ਸੱਚਾਈ ਲਈ ਲੜਦੀ ਹੈ। ਇਹ ਕੋਈ ਮੂਰਤੀ ਨਹੀਂ ਸਗੋਂ ਦਿਵਿਆ ਸ਼ਕਤੀ ਦਾ ਪ੍ਰਤੀਕ ਹੈ।
ਗੁਰੂ ਸਾਹਿਬ ਜੀ ਨੇ ਇਹ ਸਪਸ਼ਟ ਕੀਤਾ ਕਿ ਸਿੱਖ ਧਰਮ ਵਿੱਚ ਦੇਵੀ ਦੇਵਤੇ ਦੀ ਪੂਜਾ ਨਹੀਂ ਹੁੰਦੀ, ਪਰ ਉਹਨਾਂ ਦੀ ਨਜ਼ਰ ਵਿੱਚ ਵਾਹਿਗੁਰੂ ਦੀ ਜੋਤ ਦਾ ਆਦਰ ਕੀਤਾ ਜਾਂਦਾ ਹੈ। ਨੈਣਾ ਦੇਵੀ ਸਥਾਨ ਅਨੰਦਪੁਰ ਸਾਹਿਬ ਤੋਂ ਕਰੀਬ ਪਚੱਤਰ ਕਿਲੋਮੀਟਰ ਦੂਰੀ ਤੇ ਹੈ। ਇਹ ਸਥਾਨ ਉਹੀ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਬਹੁਤ ਸਾਰੇ ਸਿੱਖ ਜੋ ਯਾਤਰਾ ਕਰਦੇ ਹਨ, ਉਹ ਅਕਸਰ ਨੈਣਾ ਦੇਵੀ ਦੇ ਦਰਸ਼ਨ ਕਰਕੇ ਅਨੰਦਪੁਰ ਸਾਹਿਬ ਪਹੁੰਚਦੇ ਹਨ। ਇਸ ਤਰ੍ਹਾਂ ਨੈਣਾ ਦੇਵੀ ਦਾ ਸਥਾਨ ਸਿੱਖ ਇਤਿਹਾਸ ਵਿੱਚ ਇੱਕ ਭੂਗੋਲਿਕ ਤੇ ਸੱਭਿਆਚਾਰਕ ਕੜੀ ਬਣਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਾਫ਼ ਲਿਖਿਆ ਹੈ, ਇੱਕੋ ਜੋਤ ਸਭੇ ਘਟ ਰਵ ਰਿਆ ਸੋਈ। ਇਹੀ ਗੁਰੂ ਸਾਹਿਬ ਜੀ ਦਾ ਸਿਧਾਂਤ ਹੈ, ਸਭ ਵਿੱਚ ਇੱਕੋ ਜੋਤ, ਇੱਕੋ ਵਾਹਿਗੁਰੂ ਹੈ। ਇਸ ਲਈ ਸਿੱਖ ਧਰਮ ਕਿਸੇ ਰੂਪ ਜਾਂ ਮੂਰਤੀ ਦੀ ਪੂਜਾ ਨਹੀਂ ਕਰਦਾ, ਪਰ ਵਾਹਿਗੁਰੂ ਦੀ ਉਸ ਜੋਤ ਦੀ ਆਰਾਧਨਾ ਕਰਦਾ ਹੈ ਜੋ ਹਰ ਅੱਖ ਵਿੱਚ, ਹਰ ਦਿਲ ਵਿੱਚ ਹੈ। ਸੰਗਤ ਜੀ, ਨੈਣਾ ਦੇਵੀ ਸਥਾਨ ਦਾ ਸਿੱਖਾਂ ਨਾਲ ਸੰਬੰਧ ਇੱਕ ਆਦਰ, ਸਮਝ ਅਤੇ ਇਤਿਹਾਸਕ ਜੋੜ ਦਾ ਪ੍ਰਤੀਕ ਹੈ। ਅਸੀਂ ਮਾਤਾ ਦੀ ਸ਼ਕਤੀ ਨੂੰ ਨਮਸਕਾਰ ਕਰਦੇ ਹਾਂ, ਪਰ ਉਸ ਰੂਪ ਵਿੱਚ ਨਹੀਂ, ਸਗੋਂ ਉਸ ਅਕਾਲ ਸ਼ਕਤੀ ਦੇ ਰੂਪ ਵਿੱਚ ਜੋ ਸੱਚਾਈ ਲਈ ਲੜਨ ਦੀ ਪ੍ਰੇਰਣਾ ਦਿੰਦੀ ਹੈ। ਆਓ ਅਸੀਂ ਗੁਰੂ ਸਾਹਿਬ ਜੀ ਦੀ ਬਾਣੀ ਦੇ ਅਨੁਸਾਰ ਜੀਵਨ ਜੀਏ। ਸੋਈ ਸੇਵਕ ਜਾਣੀਐ ਜੋ ਸ਼ਬਦ ਰਹੇ ਲਿਵ ਲਾਏ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਇਸ ਸਥਾਨ ਦੇ ਦਰਸ਼ਨ ਪਾਏ ਹਨ ਤਾਂ ਕਮੈਂਟ ਵਿੱਚ ਜ਼ਰੂਰ ਦੱਸਣਾ। ਸੰਗਤ ਜੀ, ਜੇਕਰ ਇਹ ਜਾਣਕਾਰੀ ਦਿੰਦਿਆਂ ਕਿਸੇ ਵੀ ਤਰ੍ਹਾਂ ਦੀ ਕੋਈ ਭੁੱਲ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।